ਤੁਹਾਡਾ ਸਭ ਦਾ ਸਵਾਗਤ ਹੈ ਜੀ ਸਾਡੇ ਚੈਨਲ Samrath Boutique ਤੇ। ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਅੱਜ ਦੀ ਜਿਹੜੀ ਵੀਡੀਓ ਹੈ, ਬਹੁਤ ਸਪੈਸ਼ਲ ਜਿਹੀ ਰਹੂਗੀ। ਅੱਜ ਅਸੀਂ ਨਵਾਂ ਸਟੱਫ ਜਿਹੜਾ ਲੈ ਕੇ ਆਏ ਸੀ, ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀ, ਕਾਫੀ ਹੈ ਜਿਹੜਾ ਉਹ ਪਸੰਦ ਕੀਤਾ ਗਿਆ ਸੀ ਸਟੱਫ। ਉਹਨਾਂ ਦੇ ਕਾਫੀ ਜਿਹੜੇ ਪ੍ਰਿੰਟ ਆਪਾਂ ਸ਼ੇਅਰ ਕੀਤੇ ਸੀ Whatsapp ਤੇ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਮੈਸੇਜ ਕੀਤੇ ਸੀ ਵੀ ਸਾਨੂੰ ਇਹਦੇ ਪ੍ਰਿੰਟ ਚਾਹੀਦੇ ਨੇ, ਆਪਾਂ ਜਿਹੜੇ ਨਵੇਂ ਨਵੇਂ ਪ੍ਰਿੰਟ ਆ ਰਹੇ ਸੀ ਉਹ ਸ਼ੇਅਰ ਕਰਦੇ ਰਹੇ। ਤੇ ਹੁਣ ਆਪਾਂ ਉਸੇ ਸਟੱਫ 'ਚ ਆਪਾਂ ਹੋਰ ਵੀ ਜਿਹੜੇ ਪ੍ਰਿੰਟ ਲੈ ਕੇ ਆਏ ਤੁਹਾਡੇ ਲਈ, ਬਹੁਤ ਹੀ ਸ਼ਾਨਦਾਰ ਪ੍ਰਿੰਟ ਰਹਿਣਗੇ। ਆਲ ਓਵਰ ਵੀ ਲੈ ਸਕਦੇ ਹੋ ਤੁਸੀਂ, ਮੈਚਿੰਗ ਵੀ ਲੈ ਸਕਦੇ ਹੋ। ਬਹੁਤ ਹੀ ਵਧੀਆ ਜਿਹੜਾ ਸਟੱਫ ਵੀ ਹੈ, ਬਹੁਤ ਹੀ soft and light weight comfortable ਜਿਹਾ ਸਟੱਫ ਆ। ਤੁਸੀਂ ਪਹਿਨ ਕੇ ਬਿਲਕੁਲ ਕੰਫਰਟੇਬਲ ਫੀਲ ਕਰੋਗੇ। ਉਮੀਦ ਕਰਦੇ ਹਾਂ ਤੁਹਾਨੂੰ ਜਿਹੜੇ ਪ੍ਰਿੰਟ ਨੇ ਕਾਫੀ ਪਸੰਦ ਰਹਿਣਗੇ। ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਸਾਡੇ ਜਿਹੜੇ ਕਸਟਮਰ ਨੇ ਉਹਨਾਂ ਦਾ ਬਹੁਤ ਬਹੁਤ thank you ਸਾਡਾ ਕੰਮ ਇੰਨਾ ਪਸੰਦ ਕਰਨ ਲਈ। ਬਹੁਤ ਮਿਹਨਤ ਲੱਗਦੀ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਮਿਹਨਤ ਨਾਲ ਸੂਟ ਰੈਡੀ ਹੁੰਦੇ ਨੇ। ਸਟਿਚਿੰਗ ਵਗੈਰਾ ਜੀ ਬਹੁਤ ਪ੍ਰੋਪਰ ਵੀ ਸਾਰੀ ਨਾ ਸਟਿਚਿੰਗ ਵਗੈਰਾ ਜਿਹੜੀ ਡਿਜ਼ਾਈਨਿੰਗ ਕੀਤੀ ਜਾਂਦੀ ਹੈ, ਬਹੁਤ ਜ਼ਿਆਦਾ ਸੋਹਣੀ ਦਿਲ ਲਾ ਕੇ ਜਿਹੜਾ ਕੰਮ ਕੀਤਾ ਜਾਂਦਾ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਨਾਲ ਪ੍ਰਿੰਟ ਸ਼ੇਅਰ ਕਰਦੇ ਹਾਂ ਜੀ ਅੱਗੇ। ਪਹਿਲਾ ਜਿਹੜਾ ਆਪਣਾ ਸੂਟ ਰਹੂਗਾ, ਲਾਈਟ ਜਿਹਾ ਗ੍ਰੀਨ ਕਲਰ ਹੈ, ਬਹੁਤ ਹੀ ਸੋਹਣਾ ਜਿਹੜਾ ਪ੍ਰਿੰਟ ਰਹੂਗਾ। ਇਹ ਜੀ ਬਾਟਮ ਦਾ ਪ੍ਰਿੰਟ ਆ, ਨਾਲ ਇਹਦੇ ਇਹ ਵਾਲੀ ਮੈਚਿੰਗ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਪ੍ਰਿੰਟ ਆ। ਕੋਟਨ ਸ਼ਿਮਰ ਸਟੱਫ ਆ, ਬਿਲਕੁਲ ਹੀ ਲਾਈਟ weight ਆ। ਦੇਖੋ ਤੁਸੀਂ, ਬਿਲਕੁਲ ਹੀ ਸੌਫਟ ਹੈ ਜੀ। ਕਈ ਐਵੇਂ ਲੱਗਦਾ ਹੁੰਦਾ ਨਾ ਸ਼ਿਮਰ ਕਿਤੇ ਚੁੱਭਦਾ ਨਾ ਹੋਵੇ ਗੋਲਡਨ ਦੇਖ ਕੇ, ਪਰ ਇਹ ਨਹੀਂ ਹੈ ਜੀ, ਬਿਲਕੁਲ ਜਿਹੜਾ ਸੌਫਟ ਜਿਹਾ ਸਟੱਫ ਹੈ ਜੀ ਇਹ। ਇਹਨੂੰ ਆਪਾਂ ਮੈਚਿੰਗ ਨੂੰ ਆਪਾਂ ਕਹਿ ਸਕਦੇ ਹਾਂ ਨੈਗੇਟਿਵ ਪੋਜ਼ੀਟਿਵ ਪ੍ਰਿੰਟ ਕਹਿ ਦਿੰਦੇ ਹੁੰਦੇ ਨੇ ਇਹਨੂੰ। ਜਿਹੜਾ ਸਲਵਾਰ ਦਾ ਪ੍ਰਿੰਟ ਆ ਉਹ ਥੋੜ੍ਹਾ ਲਾਈਟ ਹੁੰਦਾ ਅਤੇ ਸ਼ਰਟ 'ਚ ਜਿਹੜਾ ਥੋੜ੍ਹਾ ਡਾਰਕ ਹੁੰਦਾ ਪ੍ਰਿੰਟ। ਇਹਦੇ ਨਾਲ ਤੁਸੀਂ ਦੁਪੱਟਾ ਵਗੈਰਾ ਕੋਈ ਵੀ ਰੈਡੀ ਕਰਾ ਸਕਦੇ ਹੋ। ਕੋਟਨ ਸ਼ਿਮਰ ਦੇ ਦੁਪੱਟੇ ਵੀ ਆਪਣੇ ਕੋਲੇ ਹੈਗੇ ਆ ਜੀ। ਬਾਕੀ ਜੇ ਤੁਸੀਂ ਹੋਰ ਸਟੱਫ 'ਚ ਰੈਡੀ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਾ ਸਕਦੇ ਹੋ। ਸਾਰੇ ਪ੍ਰਿੰਟ ਇਹਦੇ ਬਹੁਤ ਹੀ ਸ਼ਾਨਦਾਰ ਨੇ ਜੀ। ਇਹ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਲਾਈਟ ਕਲਰ ਦਾ ਬੇਸ ਹੈ, ਨਾਲ ਆਪਣੇ ਪਰਪਲ ਮੈਚਿੰਗ ਰੱਖੀ ਹੈ। ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ, ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਲੈ ਸਕਦੇ ਹੋ। ਇਸ ਤਰ੍ਹਾਂ ਥੋੜ੍ਹਾ ਵੀਡੀਓ 'ਚ ਡਾਰਕ ਆ ਰਿਹਾ ਕਲਰ, ਇੰਨਾ ਡਾਰਕ ਨਹੀਂ ਹੈ, ਬਿਲਕੁਲ ਮੈਚ ਕਰਦਾ ਜੀ ਕਲਰ। ਤੁਹਾਨੂੰ ਮੈਚ ਕਰਕੇ ਹੀ ਦੇਵਾਂਗੇ, ਜਿਵੇਂ ਦਾ ਸਟੱਫ ਦੱਸਿਆ ਗਿਆ ਨਾ ਉਵੇਂ ਦਾ ਹੀ ਤੁਹਾਨੂੰ ਮਿਲੂਗਾ। ਬਾਕੀ ਜੇ ਤੁਸੀਂ ਕਿਤੇ ਵੀ ਬੈਠੇ ਹੋ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ, ਤੁਹਾਨੂੰ ਘਰ ਤੱਕ ਸੂਟ ਮਿਲੂਗਾ। ਅਨਸਟਿਚ ਲੈਣਾ ਚਾਹੁੰਦੇ ਹੋ, ਅਨਸਟਿਚ ਮਿਲੂਗਾ। ਜੇ ਸਟਿਚ ਕਰਕੇ ਲੈਣਾ ਚਾਹੁੰਦੇ ਹੋ ਤਾਂ ਵਿਦ ਸਟਿਚਿੰਗ ਵੀ ਜਿਹੜਾ ਤੁਹਾਨੂੰ ਆਪਣਾ ਸਟੱਫ ਹੈ ਜਿਹੜਾ ਸੂਟ ਮਿਲੂਗਾ, ਬਿਲਕੁਲ ਰੈਡੀ ਪੀਸ ਮਿਲੂਗਾ, ਦੁਪੱਟੇ ਵਗੈਰਾ ਪ੍ਰੋਪਰ ਫਿਨਿਸ਼ਿੰਗ ਨਾਲ ਮਿਲੂਗਾ।
ਇਹ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਪ੍ਰਿੰਟ ਆ। ਇਹਦੇ ਨਾਲ ਬਹੁਤ ਹੀ ਸ਼ਾਨਦਾਰ ਜਿਹੜੀ ਆਪਾਂ ਨੇ ਮੈਚਿੰਗ ਰੱਖੀ ਆ। ਬਹੁਤ ਹੀ ਸੋਬਰ ਜਿਹਾ ਕਲਰ ਹੈ ਜੀ। ਡਿਜ਼ਾਈਨਿੰਗ ਵਗੈਰਾ ਨਾਲ ਬਹੁਤ ਹੀ ਜ਼ਿਆਦਾ ਸੋਹਣੇ ਲੱਗਣਗੇ ਸੂਟ। ਜਿਵੇਂ ਇਹ ਜ਼ਿਆਦਾਤਰ ਹੁਣ ਚੱਲ ਰਿਹਾ, ਬਾਟਮ ਨਾਲ ਦੇ ਪੈਚ ਲਾ ਕੇ ਆਪਾਂ ਸ਼ਰਟ ਦੇ ਉੱਪਰ ਪੈਚ ਲਾ ਕੇ ਲੇਸਿਸ ਨਾਲ ਡਿਜ਼ਾਈਨ ਕਰਦੇ ਆ ਨਾ, ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈ ਜੀ ਸੂਟਾਂ ਦੀ ਇਸ ਤਰ੍ਹਾਂ। ਅੱਗੇ ਜੀ ਇਹ ਆ ਗਿਆ ਆਪਣਾ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਹੈ ਜੀ। ਬਹੁਤ ਪ੍ਰਿੰਟ ਨਿਕਲੇ ਨੇ ਜੀ ਆਪਣੇ ਸੇਮ ਇਸੇ ਪ੍ਰਿੰਟ 'ਚ। ਇਹਨੂੰ ਵੀ ਜੇ ਤੁਸੀਂ ਕੋਈ ਵੀ ਜਿਹੜਾ ਪ੍ਰਿੰਟ ਤੁਹਾਨੂੰ ਦਿਖਾ ਰਹੇ ਆ, ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਮਿਲ ਜਾਣਗੇ। ਮੈਚਿੰਗ ਕਰਵਾਉਣਾ ਚਾਹੁੰਦੇ ਹੋ, ਮੈਚਿੰਗ, ਇਹਦੀ ਆਪਾਂ ਮੈਚਿੰਗ ਨਹੀਂ ਕੀਤੀ, ਇਹ ਆਪਣੇ ਕੋਲੇ ਆਲ ਓਵਰ ਆਈ ਸੀ। ਜੇ ਤੁਸੀਂ ਮੈਚਿੰਗ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਚਿੰਗ ਵੀ ਮਿਲ ਜਾਣਗੇ। ਵਿਦਆਊਟ ਦੁਪੱਟਾ, ਵਿਦ ਦੁਪੱਟਾ, ਜਿਵੇਂ ਵੀ ਲੈਣਾ ਚਾਹੁੰਦੇ ਹੋ ਉਵੇਂ ਲੈ ਸਕਦੇ ਹੋ। ਉਮੀਦ ਕਰਦੀ ਹਾਂ ਜੀ ਤੁਹਾਨੂੰ ਸਾਡੇ ਅੱਜ ਦੇ ਪ੍ਰਿੰਟ ਜਿਹੜੇ ਨੇ ਪਸੰਦ ਆਏ ਹੋਣਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।